ਬੜੀ ਕਿੱਦਾਂ ਸਾਰੇ ਓਕੇ ਰਿਪੋਰਟ ਵੀਰ ਭਰਾ ਸਾਰੇ? ਤੇ ਆਪਾਂ ਦੀ ਡੇਲੀ ਰੂਟੀਨ, ਸਿਰ ਸੁਰ ਵਾਹ ਲਿਆ ਸਿਰ ਤੇ ਫਰੈਸ਼ ਸਭ ਤੋਂ ਪਹਿਲਾਂ ਹੋ ਗਿਆ। ਤੇ ਮੇਰੇ ਉੱਠਣ ਤੋਂ ਪਹਿਲਾਂ ਬੱਚੇ ਵੀ ਸਕੂਲੋਂ ਆ ਗਏ ਹੋਏ ਲਗਭਗ, ਤੇ ਹੁਣ ਮੈਗੀ ਲੈਣ ਗਏ ਆ, ਕਹਿੰਦੇ ਕਿ ਅੱਜ ਮੈਗੀ ਖਾਣੀ ਹੈ। ਮੈਂ ਕਿਹਾ ਬਣਾ ਲਓ, ਕੋਈ ਗੱਲ ਨਹੀਂ, ਤੇ ਵੇਖਾਂਗੇ ਥੋੜਾ ਟੇਸਟ ਟੂਸਟ ਕਰਕੇ ਕੀ ਹਿਸਾਬ ਕਿਤਾਬ ਹੈ। ਤੇ ਸਭ ਤੋਂ ਪਹਿਲਾਂ ਹੁਣ ਆਪਣਾ ਕਾਵਾ ਜਿਹੜਾ ਹੈਗਾ ਵਾ ਉਹ ਤਿਆਰ ਆ। ਗਾਇਸ, ਆਪਣਾ ਕਾਵਾ ਆ ਗਿਆ ਵਾ ਤੇ ਕਾਵਾ ਪੀ ਕੇ ਇਸ ਤੋਂ ਬਾਅਦ ਜਾਣਾ ਵਾ ਡੈਡੀ ਕੋ। ਤੇ ਡੈਡੀ ਦਾ ਨਾ ਥੋੜਾ ਭਾਰਤ ਪੇ ਦਾ ਆਪਾਂ ਕਿਊ ਆਰ ਦਿੱਤਾ ਦਾ ਸੀ ਬਣ ਨੂੰ, ਤੇ ਉਹ ਕਿਉਂਕਿ ਗੂਗਲ ਪੇ ਟ੍ਰਾਂਜੈਕਸ਼ਨ ਬਹੁਤ ਹੋ ਜਾਂਦੀ ਆ, ਭਾਰਤ ਪੇ ਦਾ ਹੈ ਕਿ ਬਾਰਾਂ ਬਾਰਾਂ ਘੰਟੇ ਬਾਅਦ ਹਿਸਾਬ ਹੁੰਦਾ ਵਾ, ਮੇਬੀ ਚੌਵੀ ਘੰਟੇ ਬਾਅਦ ਪੇਮੈਂਟ ਆ ਜਾਂਦੀ ਅਕਾਊਂਟ 'ਚ ਇਕੱਠੀ ਜਿੰਨੀ ਵੀ ਹੋਈ ਹੋਵੇ, ਤੇ ਉਹ ਦੇਣਾ ਵਾ। ਤੇ ਤੋਂ ਬਾਅਦ ਆਪਾਂ ਮੈਗੀ ਖਾਣੀ ਥੋੜੀ, ਕਿਉਂਕਿ ਗੁੱਗੂ ਨੇ ਬਣਾਈ ਹੈ ਮੈਗੀ। ਤੇ ਮੈਗੀ ਤੇਰੀ, ਤੂੰ ਵੀ ਖਾਣੀ ਮੈਗੀ ਓਏ? ਚਲ ਆ ਜਾ ਥੱਲੇ। ਵਾਜੇ ਦੇ ਇੰਨਾ ਪੰਖ ਕਿਉਂ ਖੋਲੇ? ਗੰਮ ਕਿਆ ਕਿੱਡੀ ਨੂੰ ਕੀ? ਉਹ ਮੈਗੀ ਸ਼ਾਦ ਹਾਂ ਮੈਗੀ ਹਾਂ ਤਾਂ ਲਗਭਗ ਬੈਠੇ ਚ ਮੇਰੀ ਮੈਗੀ ਉਹ ਲੜੀ ਪਹੁੰਚ ਚੁੱਕੀ ਹੈ। ਥੋੜੀ ਸੀ ਲੈਣੀ, ਜ਼ਿਆਦਾ ਨਹੀਂ ਖਾਣੀ ਕਿਉਂਕਿ ਜ਼ਿਆਦਾ ਖਾਣ ਨਾਲ ਵੀ ਪ੍ਰੋਬਲਮ ਕ੍ਰੀਏਟ ਹੁੰਦੀ ਹੈ। ਮਿੱਤਰੋ, ਹੁਣ ਕਰਨ ਲੱਗਾ ਜੇ ਮੈਂ ਪ੍ਰਸ਼ਾਦਾ ਗ੍ਰਹਿਣ, ਤੇ ਜਿਹਦੇ ਵਿੱਚ ਹੈਗੀ ਦੋ ਪੂੜੀਆਂ ਤੇ ਇੱਕ ਪ੍ਰਸ਼ਾਦਾ ਤੇ ਨਾਲ ਚਾਰ ਤੇ ਨਾਲ ਪਿਆਜ਼, ਨਾਲ ਛੋਲੇ ਦੀ ਸਬਜ਼ੀ ਤੇ ਨਾਲ ਪਾਓ ਭਾਜੀ। ਰਾਤੀ ਜਿਹੜਾ ਆਰਡਰ ਕੈਂਸਲ ਹੋਇਆ ਸੀ। ਆਪਣੀ ਧੰਨੋ ਤੇ ਬਾਹਰ ਕੱਢ ਲਈ, ਵਿਚਾਰੀ ਵਾਹਵਾ ਗੰਦੀ ਆ। ਤੇ ਹੁਣ ਪਾਪਾ ਜੀ ਦੀ ਚੈਨੀ ਵੀ ਲੈ ਲਈ ਆ, ਇਹ ਵੀ ਦੇਣ ਚੱਲਾਂ। ਹੁਣ ਚੌਲ ਬਣੇ ਸੀ ਲੂਣ ਵਾਲੇ ਤੇ ਹੁਣ ਮੈਂ ਖਾਣ ਲੱਗਾ ਬਹਿ ਕੇ। ਤੇ ਅੱਜ ਵੈਸੇ ਸੈਟਰਡੇ ਸੈਟਰਡੇ ਮੈਂ ਜਾਣਾ ਨਹੀਂ ਆ, ਤੇ ਲਗਭਗ ਧੁੱਪ ਚੜੀ ਹੋਈ ਤੇ ਮੈਂ ਚੌਲ ਚਾਲ ਖਾ ਕੇ ਤੇ ਉਸ ਤੋਂ ਬਾਅਦ ਕਰਦੇ ਆ ਰੈਸਟ। ਤੇ ਅੱਜ ਜਲਦੀ ਕੰਮ ਤੇ ਜਾਂਦੇ ਵੇਖਦੇ ਆ ਕੀ ਪ੍ਰੋਗਰਾਮ, ਜਲਦੀ ਜਾਣਾ ਕਿਉਂਕਿ ਸੈਟਰਡੇ ਹੈਗਾ ਤੇ ਥੋੜੀ ਅਰਨਿੰਗ ਵੱਧ ਹੁੰਦੀ ਹੈ। ਧੀ ਮੇਰੇ ਲਈ ਪਾਣੀ ਲੈ ਗਏ ਮੇਰੀ ਧੀ ਲਾਣੀ। ਠੰਡਾ ਪਾਣੀ ਨਾ ਪੀ ਗਈ ਆਈ ਨਾ, ਜੂਠਾ ਨਾ ਤੇਰਾ।
ਹਾਂ। ਆ ਕਿੰਨੇ ਹੁੰਦੇ ਆ?
ਤੂੰ ਦੱਸ ਕਿੰਨੇ ਹੁੰਦੇ ਆ?
ਇਹਦਾ ਹੀ ਨਹੀਂ ਕਿੰਨੇ ਹੁੰਦੇ ਆ?
ਨੌ ਹਜ਼ਾਰ ਨੌ ਸੌ ਨੜਿਨਵੇਂ।
ਨੌ ਹਜ਼ਾਰ ਨੌ ਸੌ ਨਿਨਵੇਂ।
ਆਹੋ, ਇਹਨਾਂ ਦੱਸ ਕਿਉਂ ਨਾ ਵਾ ਆ ਕੇ ਥੋੜਾ ਗਿਆ ਮੈਂ ਉੱਠ ਤੇ ਹੁਣ ਹੋ ਗਿਆ ਆਪਣਾ ਕੰਮ ਦਾ ਟਾਈਮ ਤੇ ਚੱਲੀਏ ਕੰਮ ਤੇ। ਅੰਕਲ ਨਾ ਅੱਜ ਤੁਹਾਡਾ ਹਾਂ ਬੱਤੀ ਨਹੀਂ ਬੰਦ ਕਰਨੀ, ਠੀਕ ਹੈ? ਹਨੇਰਾ ਨਹੀਂ ਆਊ, ਤਾਲਾ ਮਾਰ ਦੇਣਾ, ਠੀਕ ਹੈ? ਮੈਂ ਤੇ ਨੂਰ ਇਕੱਠੇ ਮਿਲੇ ਹਾਂ ਤੇ ਜੂਸ ਲੈ ਲਿਆ, ਪੀ ਲੱਗੇ। ਆਰਡਰ ਦੇ ਆਰਡਰ ਤੇ ਲੱਗਣ ਨਹੀਂ ਦੇ, ਵੀਹ ਵੀਹ ਰੁਪਏ ਦੇ ਆਰਡਰ ਲੱਗਣ ਦੇ। ਪਹਿਲਵਾਨ ਇੰਨੇ ਦੇ ਲੱਗਣ ਦੇ ਨਾ, ਮੇਰੇ ਵੀ ਇੰਨੇ ਦੇ ਲੱਗਣ ਦੇ ਆ। ਚਲੋ ਆਰਡਰ ਤੇ ਲੱਗਦੇ ਹੀ ਰਹਿਣਗੇ, ਪਰ ਆਹ ਮਜ਼ਾ ਨਹੀਂ ਛੁੱਟਣਾ ਇਹਦਾ ਵਿੱਚ। ਹਾਂ, ਸ਼ਹੀਦਾਂ ਸਾਹਿਬ ਲਾਗੇ ਇੱਥੇ ਨਾ ਹਰ ਸੈਟਰਡੇ ਸੈਟਰਡੇ ਨਹੀਂ ਜਦੋਂ ਮਤਲਬ ਬਾਰਾਂ ਵਜੇ ਨਾ ਉਸ ਤੋਂ ਬਾਅਦ ਨਾ ਲੰਗਰ ਚਾਲੂ ਹੁੰਦਾ ਵਾ ਤੇ ਵਾਹਵਾ ਲੱਗਦਾ ਹੁੰਦਾ ਮੈਗੀ ਮੂਗੀ ਦਾ। ਤੇ ਕਿਉਂਕਿ ਸੰਡੇ ਹੁੰਦਾ ਨਾ ਅਗਲੇ ਦਿਨ, ਇਸ ਚੱਕਰ 'ਚ ਨਾ ਵੀਰ ਤੁਹਾਡੇ ਵਾਹਵਾ ਉਤਸੁਕਤਾ ਹੁੰਦੀ ਕਿ ਮੈਗੀ ਦਾ ਲੰਗਰ ਲਿਆ ਜਾਵੇ ਕਿਸੇ ਵੀ ਹਾਲ 'ਚ। ਤਾਂ ਮੈਂ ਗਿਆ ਸੀ ਤੇ ਪਹੁੰਚ ਤੇ ਦੋ ਡੂਨੇ ਮੈਗੀ ਦੇ ਲੈ ਲਏ ਆ ਤੇ ਸੰਗਤ ਕਾਫੀ ਹੈਗੀ ਆ। ਤੇ ਕਹਾਂ ਕਿਉਂਕਿ ਮੈਂ ਚੌਦਾਂ ਮਿੰਟੋ ਮਿੰਟ ਆਰਡਰ ਲੱਗ ਰਿਹਾ, ਇੱਥੇ ਵਾਪਸੀ ਆ ਜਾ। ਇਹ ਚੀਜ਼ ਨਾ ਬਹੁਤ ਜ਼ਿਆਦਾ ਹਰ ਹਫ਼ਤੇ ਤੋਂ ਬਾਅਦ ਹੁੰਦੀ ਆ। ਹੁਣ ਭੁੱਖ ਵੀ ਵਾਹਵਾ ਵਾਹਵਾ ਲੱਗੀ ਦੀ ਤੇ ਹੁਣ ਬਹਿ ਕੇ ਇੱਥੇ ਮੈਗੀ ਖਾਣਾ। ਬਾਈਕ ਅੱਗੇ ਲਾਤੀ, ਮੈਗੀ ਲਾ ਕੇ ਖਾ ਕੇ ਤੇ ਤੁਰਦੇ ਆਰਡਰ ਤੇ ਲਾ ਕੇ ਆਪਾਂ ਜਾ ਰਹੇ ਹਾਂ ਵਾਪਸ। ਤੇ ਆਹ ਹੀ ਹੈ ਆਪਣੇ ਆਈ ਪੀ ਐਸ ਦੀ ਕੋਠੀ ਇੱਥੋਂ ਦੇ। ਰਾਹ ਚ ਆਉਂਦੇ ਤੇ ਇੱਕ ਬਹੁਤ ਵੱਡਾ ਐਕਸੀਡੈਂਟ ਹੋਇਆ ਸੀ ਜਿੱਥੇ ਚਲੋ ਚਲੋ ਪਤਾ ਗੱਡੀ ਦੀ ਸਾਈਡ ਸੂਡ ਵੱਜੀ ਆ ਤੇ ਉਹ ਬੰਦਾ ਡਿੱਗ ਪਿਆ ਸੀ ਤੇ ਹੁਸੈਨਪੁਰ ਚੌਂਕ 'ਚ ਲਗਭਗ ਐਕਸੀਡੈਂਟ ਹੋਇਆ ਤੇ ਲਗਭਗ ਕਹਿ ਲਈਏ ਬੰਦਾ ਔਨ the spot ਹੀ, ਪਤਾ ਨਹੀਂ ਬਚਾਅ ਵਾ, ਪਤਾ ਨਹੀਂ ਖਤਮ ਆ, ਹੁਣ ਕੀ ਹੋਇਆ ਕੁਝ ਨਹੀਂ ਪਤਾ। ਤੇ ਪਰ ਹੈ ਕਿ ਉਹ ਬੰਦੇ ਨਾ ਬਲੱਡ ਬਹੁਤ ਜ਼ਿਆਦਾ ਲੋਸ ਹੋ ਚੁੱਕਾ ਸੀ ਇਸ ਟਾਈਮ ਤੇ ਮੁਸ਼ਕਲ ਇਹ ਕਿ ਬੰਦੇ ਦਾ ਬਚਾਅ ਹੋਇਆ ਹੋਵੇ, ਪਰ ਹੈ ਕਿ ਬੰਦਾ ਫੜਿਆ ਗਿਆ। ਸਵੇਰੇ ਇਸ ਟਾਈਮ ਕਰੀਬ ਚਲੋ ਸਵੇਰ ਹੋਣ ਵਾਲੀ ਆ ਤੇ ਆਰਡਰ ਲਾਉਣ ਹੀ ਜਾਣਾ, ਪਰ ਵਾਹਵਾ ਮੂਡ ਜਿਹਾ ਖਰਾਬ ਹੋ ਗਿਆ। ਚਲੋ ਮਹਾਰਾਜ ਮਿਹਰ ਬਖਸ਼ੇ ਵਿਚਾਰੇ ਤੇ ਤੇ ਲਗਭਗ ਸਵੇਰ ਚੜ੍ਹ ਗਈ ਹੁਣ। ਫਿਰ ਹੋ ਗਿਆ, ਭੁੱਖ ਲੱਗੀ ਦੀ ਸੀ ਤੇ ਘਰੋਂ ਚੌਲ ਲਿਆਂਦੇ ਤੇ ਹੁਣ ਇੱਕ ਤੇ ਆਇਆ ਢਾਬੇ ਤੇ, ਭਾਈ ਨੂੰ ਕਿਹਾ ਓਵਨ ਚ ਮਾਈਕ੍ਰੋਵੇਵ 'ਚ ਗਰਮ ਕਰ ਦਿਓ ਤੇ ਭਾਈ ਹੁਣੀ ਚੌਲ ਗਰਮ ਕਰਦੇ ਪਏ ਆ। ਤੇ ਹੁਣ ਦਹੀਂ ਲਿੱਤਾ ਸਾਹਮਣੇ, ਹੁਣ ਦਹੀਂ ਤੇ ਚੌਲ ਨਾਲ ਸਬਜ਼ੀ ਕੀ ਗੋਭੀ ਜੋ ਵੀ ਖਾਂਦੇ ਆ। ਇਸ ਤੋਂ ਬਾਅਦ ਪੀਣੇ ਆ ਚਾਹ ਤੇ ਰਾਈਡ ਰੂਡ ਲੱਗੇ ਆ। ਆਰਡਰ ਦਾ ਟਾਰਗੇਟ ਜਿਹੜਾ ਹੈਗਾ ਆਪਣਾ ਪੂਰਾ ਨਹੀਂ ਹੋ ਪਾਇਆ, ਥੋੜਾ ਜਿਹਾ ਹੀ ਹੋ ਗਿਆ, ਦੋ ਆਰਡਰ ਫੇਰ ਵੀ ਰਹਿ ਗਏ ਆ। ਚਲੋ ਵੇਖੋ ਹੁਣ ਲੱਗਦੇ ਕਿ ਨਹੀਂ ਲੱਗਦੇ, ਕੋਈ ਨਾ ਕੁਛ ਮਾਹੌਲ ਚੱਲ ਓਕੇ ਰਿਪੋਰਟ। ਕਿਹਾ ਵਾ ਕਿ ਆਜੋ ਖਾਣੇ ਦਾਲ ਆਪਣਾ ਲੂਣ ਵਾਲੇ ਚੌਲ ਘਰੋਂ ਲਿਆਂਦੇ ਤੇ ਉਹ ਕਹਿੰਦੇ ਹੁਣ ਮੈਂ ਇਸ ਟਾਈਮ ਬਾਜ਼ਾਰ ਆ, ਦੂਰ ਨੂੰ ਫੋਨ ਲਾ, ਉਹ ਕਹਿੰਦਾ ਮੈਂ ਘਰ ਆ। ਹੁਣ ਮੈਨੂੰ ਇਕੱਲੇ ਨੂੰ ਉਹ ਵੀ ਖਾਣੇ ਪਏ। ਦਾਲ ਚੌਲ ਖਾਣ ਲਈ ਭਰਾ ਆ ਗਿਆ ਵਾ, ਅਮਿਤ ਜਰਨੀ Travel, ਭਰਾ ਦਾ ਸਾਥ ਮਿਲ ਗਿਆ। ਹੁਣ ਆਪਾਂ ਦੋਨਾਂ ਵੀ ਵੀਰ ਭਰਾਵਾਂ ਨੇ ਖਾਲੀ ਕਰਨੇ ਆ, ਠੀਕ ਹੈ? ਭਰਿਆ ਆਇਆ ਪੂਰਾ, ਠੀਕ ਹੈ ਨਾ?
ਠੀਕ ਹੈ, ਠੀਕ ਹੈ, ਖਾ ਲਾਂਗੇ, ਖਾ ਲਾਂਗੇ।
ਛਕੀਏ ਫਿਰ, ਚਲੋ। ਹਾਂ, ਪ੍ਰਸ਼ਾਦਾ ਛਕ ਲਿਆ ਵਾ ਤੇ ਹੁਣ ਆਪਾਂ ਵੀਰ ਭਰਾ ਚਾਹ ਪੀਣੇ ਆ। ਚੈੱਕ ਕਰੋ, ਘੈਂਟ ਆ ਚਾਹ ਏਕੇ ਦੀ, ਸਵੇਰ ਸਵੇਰ ਦੀ ਚਾਹ ਬਸ ਘੈਂਟ ਆ। ਹੁਣ ਘਰੇ ਆ ਬਸ ਸੌਣ ਦੀ ਕਰਨੀ ਆ। ਰੋਟੀ ਤੇ ਮਿੱਤਰੋ ਖਾ ਲਈ ਆ ਢਿੱਡ ਭਰ ਕੇ ਘੈਂਟ ਜੀ, ਤੇ ਹੁਣ ਚਾਹ ਕਰਾਈ ਆ ਤੇ ਆਪਣਾ ਅਮਿਤ ਭਰਾ ਚਾਹ ਲੈ ਗਿਆ ਤੇ ਚਾਹ ਮੈਂ ਵੀ ਪੀ ਲਈ ਆ ਤੇ ਅਮਿਤ ਭਰਾ ਨੇ ਵੀ ਪੀ ਲਈ ਆ। ਤੇ ਚਾਹ ਪੀ ਕੇ ਸਵੇਰ ਦਾ ਸੂਰਜ ਬਸ ਚੜ੍ਹਨ ਵਾਲਾ, ਕਿਉਂਕਿ ਟਾਈਮ ਤੇ ਹੋ ਗਿਆ ਮਾਰਨਿੰਗ ਦਾ। ਤੇ ਬਸ ਹੁਣ ਵੇਟ ਕਰਦੇ ਪਏ ਰਾਈਡ ਇੱਕ ਅੱਧੀ ਪਵੇ ਜਾਂ ਆਰਡਰ ਪਵੇ, ਨਹੀਂ ਪਏਗੀ ਤੇ ਇਸ ਤੋਂ ਬਾਅਦ ਚਾਹ ਚੂਹ ਪੀ ਕੇ ਥੋੜ੍ਹੀ ਦੇਰ ਮਾਹੌਲ ਚੱਲ ਵੇਖ ਕੇ ਨਿਕਲਦੇ ਆ ਇੱਥੋਂ। ਘਰ ਚ ਐਂਟਰੀ ਤੇ ਮੇਰਾ ਕੁੱਕੂ ਕੁੱਕੂ ਚਰਾ ਬਾਂਗਾ ਦੇਣ ਡਿਆ ਪਿਆ। ਸਵੇਰ ਦੇ ਗਏ ਸੱਤ ਵਜੇ ਤੇ ਮੈਨੂੰ ਨੀਂਦ ਬਹੁਤ ਆਉਂਦੀ ਪਈ ਇਸ ਟਾਈਮ, ਲੱਗਾ ਸੌਣ ਤੇ ਰਾਈਡ ਇੱਕ ਦੋ ਲਾਈ ਐਕਸਟਰਾ ਤੇ ਉੱਪਰ ਹੁਣ ਕਿਉਂਕਿ ਸੂਰਜ ਚੜ੍ਹ ਕੇ ਟਾਈਮ ਸਿਰ ਨੀਂਦ ਵੀ ਪੂਰੀ ਕਰਨੀ, ਫਿਰ ਦੁਪਹਿਰੇ ਸਵੇਰੇ ਉੱਠਣਾ, ਗਿਆਰਾਂ ਬਾਰਾਂ ਵਜੇ ਉੱਠ ਜਾਣਾ, ਕਿਉਂਕਿ ਅੱਜ ਹੈਗਾ ਵੈਸੇ ਸੰਡੇ। ਤੇ ਹੁਣ ਪਹਿਲੇ ਗੱਲ ਤੇ ਕਰਦੇ ਨੀਂਦ ਦੀ ਤਿਆਰੀ। ਮੰਮੀ ਇਸ ਟਾਈਮ ਸਾਰੇ ਸੁੱਤੇ, ਗੇਟ ਵੱਜਿਆ ਤੇ ਹੁਣ ਮੈਂ ਕਰਨ ਲੱਗਾ ਥੋੜ੍ਹੀ ਰੈਸਟ ਤੇ ਮਿਲਦੇ ਆਪਾਂ ਨੈਕਸਟ ਵਲੋਗ ਨਾਲ। ਕਿਵੇਂ ਦਾ ਲੱਗਿਆ ਵਲੋਗ ਜ਼ਰੂਰ ਦੱਸਿਓ ਤੇ ਚੈਨਲ ਨੂੰ ਜਾਂਦੇ ਜਾਂਦੇ ਸਬਸਕ੍ਰਾਈਬ ਜ਼ਰੂਰ ਕਰਿਓ ਵੀਰ ਭਰਾ ਦੇ ਨੂੰ ਤੇ ਫੁੱਲ ਕਰਿਓ ਰੱਜ ਕੇ ਸਪੋਰਟ। ਤੇ ਮਿਲਦੇ ਆਪਾਂ ਕੱਲ੍ਹ ਦੇ ਵਲੋਗ 'ਚ। ਓਕੇ।